ਪੰਜਾਬ ਸਰਕਾਰ ਦੇ ਨਸ਼ਿਆਂ ਖਿਲਾਫ ਵੱਡੇ ਐਕਸ਼ਨ ਦੇ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਦੇ ਚੱਲਦਿਆਂ ਅੰਮ੍ਰਿਤਸਰ ਦੇ ਗਮਟਾਲਾ ਬਾਈਪਾਸ ਉੱਪਰ ਦੋ ਨਸ਼ਾ ਤਸਕਰਾਂ ਦੀ ਗੱਡੀ ਉੱਪਰ ਪੀਲਾ ਪੰਜਾ ਚਲਾਇਆ ਗਿਆ ਅਤੇ ਨਸ਼ੇ ਦੇ ਖਾਤਮੇ ਦੇ ਅਭਿਆਨ ਤਹਿਤ ਪੁਲਿਸ ਦੇ ਆਲਾ ਅਧਿਕਾਰੀ ਮੌਕੇ ਤੇ ਪਹੁੰਚੇ ਐਸ ਮੌਕੇ ਗੱਲਬਾਤ ਕਰਦਿਆਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਨੇ ਦੱਸਿਆ ਕਿ ਨਾ ਨਸ਼ਾ ਤਸਕਰਾਂ ਉੱਪਰ 7 ਨਸ਼ਾ ਵੇਚਣ ਦੇ ਪਰਚੇ ਦਰਜ ਹਨ ਜਿਸ ਦੇ ਚਲਦਿਆਂ ਪੰਜਾਬ ਦੇ ਮੁੱਖ ਮੰਤਰੀ ਅਤੇ ਡੀਜੀਪੀ ਪੰਜਾਬ ਦੇ ਹੁਕਮਾ ਅਧੀਨ ਯੁੱਧ ਨਸ਼ਾ ਵਿਰੋਧ ਅਭਿਆਨ ਦੇ ਤਹਿਤ ਨਗਰ ਨਿਗਮ ਦੇ ਅਧਿਕਾਰੀਆਂ ਵੱਲੋਂ ਜਮੂਲੇਸ਼ਨ ਦੇ ਨਿਰਦੇਸ਼ਾਂ ਦੇ ਨਾਲ ਇਹ ਪ੍ਰਾਪਰਟੀ ਨੂੰ ਠਾਇਆ ਜਾ ਰਿਹਾ ਹੈ ਕਿਸੇ ਵੀ ਤਰ੍ਹਾਂ ਦੀ ਘਟਨਾ ਨਾ ਘਟੇ ਅਤੇ ਸਰਕਾਰੀ ਕੰਮ ਵਿੱਚ ਕੋਈ ਦਖਲਅੰਦਾਜ਼ੀ ਨਾ ਹੋਵੇ ਇਸ ਸੰਬੰਧੀ ਅੰਮ੍ਰਿਤਸਰ ਪੁਲਿਸ ਇੱਥੇ ਪਹੁੰਚੀ ਹੈ ਅਤੇ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਾ ਨਹੀਂ ਜਾਵੇਗਾ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਵਾਰ ਅਗੇਂਸਟ ਡਰੱਗਸ ਦੀ ਮੁਹਿੰਮ ਚੜੀ ਹੈ ਉਹਦੇ ਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀਆਂ ਮਿਲੀਆਂ ਪਿਛਲੇ ਦਿਨਾਂ ਚ ਬਹੁਤ ਸਾਰੇ ਡਰੱਗ ਸਮਗਲਰ ਬਿਗ ਫਿਸ਼ ਔਰ ਕਾਰਟਲ ਬਸਟ ਕੀਤੇ ਗਏ ਆ ਬਹੁਤ ਸਾਰੇ ਲੋਕ ਗ੍ਰਿਫਤਾਰ ਹੋਏ ਆ ਔਰ ਬਹੁਤ ਵੱਡੀਆਂ ਰਿਕਵਰੀਆਂ ਕੀਤੀਆਂ ਗਈਆਂ ਇਸ ਤੋਂ ਇਲਾਵਾ ਜਿਹੜਾ ਨਾਰਕੋ ਦੇ ਇਲ ਕਾਟਨ ਮਨੀ ਦੇ ਵਿੱਚ ਡਰੱਗ ਟ੍ਰੇਡ ਦੇ ਵਿੱਚ ਲੋਕਾਂ ਨੇ ਇਲੀਗਲ ਆਪਣੇ ਬਿਲਡਿੰਗਸ ਬਣਾਈਆਂ ਜਾਂ ਘਰ ਬਣਾਏ ਆ ਉਹਦੇ ਤਹਿਤ ਕਾਰਪੋਰੇਸ਼ਨ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਵੀ ਉਹਨਾਂ ਨੂੰ ਡੈਮੋਲੇਸ਼ਨ ਦੇ ਆਰਡਰ ਕੀਤੇ ਗਏ ਨੇ ਔਰ ਪੁਲਿਸ ਪ੍ਰੋਟੈਕਸ਼ਨ ਸਾਡੇ ਤੋਂ ਰਿਕੁਐਸਟ ਕਰਕੇ ਮੰਗੀ ਗਈ ਹੈ ਉਹਦੇ ਤਹਿਤ ਆਪਾਂ ਗੁੰਟਾਲੇ ਦੇ ਵਿੱਚ ਖੜੇ ਆ ਜੇ ਇਸ ਘਰ ਦੀ ਬੈਕਗ੍ਰਾਉਂਡ ਵਾਲ ਜਾਈਏ ਤੇ ਦੋ ਕਜ਼ਨ ਬ੍ਰਦਰ ਨੇ ਮੰਮੇ ਪੂਆ ਦੇ ਬੱਚੇ ਹਨਵਰ ਗਿਲ ਤੇ ਅਬੀ ਦੋਨੋਂ ਇਸ ਟਾਈਮ ਜੇਲ੍ਹ ਚ ਨੇ ਔਰ ਜੇ ਅਨਵਰ ਗਿਲ ਦਾ ਬੈਕਗ੍ਰਾਉਂਡ ਦੇਖੀਏ ਤਾਂ ਪੰਜ ਮੁਕਦਮੇ ਦੇ ਖਿਲਾਫ ਦਰਜ ਨੇ ਚਾਰ ਡਰੱਗਸ ਦੇ ਨੇ ਔਰ ਇੱਕ ਆਈਪੀਸੀ ਦਾ ਅਬੀ ਦੇ ਖਿਲਾਫ ਇੱਕ ਆਰਮਜ਼ਟ ਦਾ ਔਰ ਇੱਕ ਐਨਡੀਪੀਐਸ ਦਾ ਮੁਕਦਮਾ ਦਰਜ ਹੈ ਔਰ ਲਾਸਟ ਮੁਕਦਮਾ ਜਿਹੜਾ ਅਸੀਂ ਕੈਂਟ ਦੇ ਵਿੱਚ ਦਰਜ ਕੀਤਾ ਇਹਨਾਂ ਦੇ ਖਿਲਾਫ ਉਹਦੇ ਚ ਇੱਕ ਗਲੌਕ ਪਿਸਟਲ ਵੀ ਰਿਕਵਰ ਹੋਇਆ ਜਿੱਥੋਂ ਇਹ ਗਾਹ ਸਾਫ਼ ਜ਼ाहਰ ਹੁੰਦਾ ਹੈ ਕਿ ਕ੍ਰਾਸ ਬਾਰਡਰ ਜਿਹੜੇ ਇੰਟਰਨੈਸ਼ਨਲ ਸਮਗਲਰਸ ਨੇ ਪਾਕਿਸਤਾਨ ਬੇਸਡ ਉਹਨਾਂ ਨਾਲ ਇਨ ਟੱਚ ਨੇ ਔਰ ਜਿਹੜੀ ਡਰੋਨ ਰਾਹੀਂ ਕ੍ਰੋਸ ਦਾ ਬਾਰਡਰ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਡਰੱਗ ਭੇਜੀ ਜਾਂਦੀ ਹੈ ਜਾਮਸ ਉਹਦੇ ਚ ਪੂਰੀ ਤਰ੍ਹਾਂ ਸ਼ਾਮਿਲ ਦੇਖੋ ਆਮ ਪਬਲਿਕ ਦਾ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਦੀ ਬਹੁਤ ਸਾਨੂੰ ਸਪੋਰਟ ਮਿਲ ਰਹੀ ਹੈ ਬਹੁਤ ساری ਇਨਫੋਰਮੇਸ਼ਨ ਫੋਰਥ ਕਮਿੰਗ ਹੈ ਔਰ ਇਸ ਤੋਂ ਇਲਾਵਾ ਪਬਲਿਕ ਦਾ ਸਹਿਯੋਗ ਹਰ ਜਗ੍ਹਾ ਮਿਲਦਾ ਚਾਹੇ ਡੈਮੋਲੇਸ਼ਨ ਡਰਾਈਵ ਚ ਵੀ ਤੁਸੀਂ ਦੇਖੋ ਕਿ ਲੋਕਾਂ ਦੇ ਵਿੱਚ ਇਹ ਬੜੀ ਖੁਸ਼ੀ ਹੈ ਕਿ ਦੇਖੋ ਇੱਕ ਜਿਹੜਾ ਸਿੰਬੋਲਿਕ ਚੀਜ਼ ਹੈ ਜਿਹੜੀ ਦਰਸਾਉਂਦੀ ਹੈ ਕਿ ਡਰੱਗਸ ਨਾਲ ਇਹ ਚੀਜ਼ ਬਣਾਈ ਗਈ ਆ ਜਦੋਂ ਉਹਦੀ ਡੈਮੋਲੇਸ਼ਨ ਹੋ ਰਹੀ ਹੈ ਤਾਂ ਲੋਕਾਂ ਨੂੰ ਇਹ ਸਮਝ ਆਉਂਦੀ ਹੈ ਕਿ ਮਿਹਨਤ ਨਾਲ ਆਪਣਾ ਜ਼ਿੰਦਗੀ ਰੋਜ਼ੀ-ਰੋਟੀ ਕਮਾਉਣ ਉਹਦੇ ਵਿੱਚ ਬਰਕਤ ਹੈ ਇਹੋ ਜੀਆਂ ਚੀਜ਼ਾਂ ਕੁਝ ਸਮੇਂ ਵਾਸਤੇ achੀਆਂ ਲੱਗ ਸਕਦੀਆਂ ਪਰ ਇਹਦਾ ਹਸ਼ਰ ਤਰਸੀ ਜਿਵੇਂ ਦੇਖ ਰਹੇ ਹੋ ਏਹੀ ਹੁੰਦਾ ਪੰਜਾਬ ਸਰਕਾਰ ਨੇ ਜੋ ਜੁੱਧ ਨਸ਼ਾ ਵਿਰੋਧ ਚਲਾਇਆ ਹੋਇਆ ਏ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਇਹਦੇ ਨਾਲ ਸਾਡੀ ਚਲੋ ਜਿਹੜੀ ਇੱਕ ਪੀੜ੍ਹੀ